ਕਹਾਣੀ "ਲੱਖਣ ਲਾਹੁਣਾ"। ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਚੋਰੀ ਹੋ ਗਈ। ਚੋਰੀ ਕੀ ਹੋਈ ਸੀ ਕਿ ਕਿਸੇ ਚੰਗੇ ਜੱਟ ਦੇ ਘਰੋਂ ਕਿਸੇ ਚੋਰ ਨੇ ਦਾਣਿਆਂ ਦੀ ਇੱਕ ਬੋਰੀ ਕੱਢੀ ਤੇ ਬਾਹਰ ਗਲੀ ਵਿੱਚ ਰੱਖ ਕੇ ਚਲਾ ਗਿਆ। ਸਾਰੇ ਪਿੰਡ ਦੇ ਲੋਕ ਹੈਰਾਨ ਸਨ ਕਿ ਚੋਰ ਨੇ ਐਨੀ ਮਿਹਨਤ ਵੀ ਕੀਤੀ, ਦਾਣਿਆਂ ਦੀ ਬੋਰੀ ਭਰੀ, ਬਾਹਰ ਗਲੀ ਵਿੱਚ ਕੱਢੀ ਤੇ ਰੱਖ ਕੇ ਚਲਾ ਗਿਆ। ਸਾਰੀ ਪੰਚੈਤ ਪਿੰਡ ਦੇ ਵਿੱਚ ਜੁੜ ਕੇ ਬੈਠ ਗਈ। ਇਹ ਪਤਾ ਲਗਾਇਆ ਜਾਵੇ ਕਿ ਆਖ਼ਰ ਇਹ ਸਭ ਕੁਝ ਕੀ ਹੈ? ਕੋਈ ਸਿਆਣਾ ਬੰਦਾ ਕਹਿ ਰਿਹਾ ਸੀ ਕਿ ਮੇਰੇ ਖ਼ਿਆਲ ਵਿੱਚ ਜਦੋਂ ਚੋਰ ਬੋਰੀ ਚੁੱਕ ਕੇ ਬਾਹਰ ਆਇਆ ਹੋਣਾ ਤਾਂ ਅੱਗੋਂ ਕਿਸੇ ਬੰਦੇ ਨੇ ਵੇਖ ਲਿਆ ਹੋਣਾ, ਤਾਂ ਚੋਰ ਡਰਦਾ ਮਾਰਾ ਬੋਰੀ ਸੁੱਟ ਕੇ ਦੌੜ ਗਿਆ ਹੋਣਾ। ਇੱਕ ਹੋਰ ਬੋਲਿਆ, "ਹੋ ਸਕਦਾ ਹੈ ਚੋਰ ਨੂੰ ਕੁੱਤੇ ਪੈ ਗਏ ਹੋਣ ਤੇ ਉਹ ਬੋਰੀ ਸੁੱਟ ਕੇ ਦੌੜ ਗਿਆ ਹੋਵੇ।" ਸਾਰੇ ਜਣੇ ਆਪੋ-ਆਪਣੇ ਅੰਦਾਜ਼ੇ ਲਗਾ ਰਹੇ ਸਨ ਕਿ ਇੱਕ ਬੰਦਾ ਜਿਹੜਾ ਪਹਿਲਾਂ ਚੁੱਪ-ਚਾਪ ਬੈਠਾ ਹੋਇਆ ਸੀ, ਵਿੱਚੋਂ ਹੀ ਨਿੱਕਲ ਪਿਆ ਤੇ ਕਹਿਣ ਲੱਗਾ, "ਪੰਚੈਤ ਦਾ ਹੁਕਮ ਹੋਵੇ ਤਾਂ ਮੈਂ ਵੀ ਲੱਖਣ ਲਾ ਵੇਖਾਂ?" ਸਾਰਿਆਂ ਨੇ ਜਲਦੀ ਨਾਲ ਹਾਮੀ ਭਰੀ, "ਭਈ ਚਲੋ ਵੇਖਦੇ ਆਂ, ਹੋ ਸਕਦਾ ਇਹਦਾ ਲੱਖਣ ਹੀ ਠੀਕ ਨਿੱਕਲ ਆਏ।" ਉਹ ਬੰਦਾ ਕਹਿਣ ਲੱਗਾ ਕਿ ਮੇਰੇ ਵਿਚਾਰ ਵਿੱਚ ਚੋਰ ਨੇ ਦਾਣਿਆਂ ਦੀ ਢੇਰੀ ਤੋਂ ਪਹਿਲਾਂ ਬੋਰੀ ਥੋੜ੍ਹੀ ਜਿਹੀ ਭਰੀ ਹੋਣੀ ਹੈ। ਉਹਨੇ ਉਹ ਬੋਰੀ ਚੁੱਕ ਕੇ ਕੰਧ ਉੱਪਰ ਰੱਖ ਲਈ ਹੋਣੀ ਏ। ਬੋਰੀ ਕੰਧ 'ਤੇ ਰੱਖ ਕੇ ਫੇਰ ਉਹਨੇ ਕੋਈ ਭਾਂਡਾ ਲਿਆ ਹੋਣਾ ਤੇ ਭਾਂਡੇ ਨਾਲ ਹੀ ਉਹ ਬੋਰੀ ਕੰਧ 'ਤੇ ਪਈ-ਪਈ ਭਰ ਲਈ ਹੋਣੀ ਏ। ਬੋਰੀ ਚੰਗੀ ਤਰ੍ਹਾਂ ਭਰ ਕੇ ਉਹਨੇ ਬੋਰੀ ਦਾ ਮੂੰਹ ਬੰਨ੍ਹ ਲਿਆ ਹੋਣਾ। ਫੇਰ ਚੋਰ ਆਪ ਕੰਧ ਉੱਪਰ ਚੜ੍ਹ ਗਿਆ ਹੋਣਾ। ਕੰਧ 'ਤੇ ਚੜ੍ਹ ਕੇ ਉਹਨੇ ਗਲੀ ਵਿੱਚ ਛਾਲ ਮਾਰ ਦਿੱਤੀ ਹੋਣੀ। ਛਾਲ ਮਾਰ ਕੇ ਫੇਰ ਉਹ ਬੋਰੀ ਚੁੱਕਣ ਲੱਗਾ ਹੋਣਾ ਏ। ਜਦੋਂ ਲੱਗਾ ਬੋਰੀ ਚੁੱਕਣ ਤੇ ਬੋਰੀ ਸੀ ਭਾਰੀ ਤੇ ਬੋਰੀ ਮੇਰੇ ਉੱਤੇ ਤੇ ਮੈਂ ਬੋਰੀ ਦੇ ਥੱਲੇ। ਅਜੇ ਗੱਲ ਉਹਦੇ ਮੂੰਹ ਵਿੱਚ ਹੀ ਸੀ ਕਿ ਸਾਰੀ ਪੰਚੈਤ ਵਿੱਚ ਰੌਲਾ ਪੈ ਗਿਆ, "ਫੜੋ ਓਏ ਇਹਨੂੰ, ਛਿੱਤਰਾਓ ਜ਼ਰਾ, ਵੱਡਾ ਆਇਆ ਜੇ ਲੱਖਣ ਲਾਹੁਣ।" ਰੱਬ ਰਾਖਾ।